ਜੀ, ਜੀ ਆਇਆਂ ਨੂੰ। ਅਸੀਂ ਨਾ ਜਦੋਂ ਕਬਜ਼ੇ ਲੈਣ ਗਏ ਸੀ ਯਾਰ, ਰਸੋਈ ਆਪਾਂ ਵਿਦ ਮਟੀਰੀਅਲ 'ਚ ਬਣਾਇਆ ਕੰਮ ਸਾਰਾ। ਕਿੱਥੇ ਤਾਂ ਇੱਕ ਕਬਜ਼ਾ, ਕਿੱਥੇ ਇੱਕ ਦੇ ਮੁੱਲ 'ਚ ਤਿੰਨ ਤੋਂ ਚਾਰ ਕਬਜ਼ੇ, ਫਰਕ ਇੰਨਾ ਪੈ ਜਾਂਦਾ। ਵਿਦ ਮਟੀਰੀਅਲ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਸਮਾਨ ਮਾੜਾ ਹੀ ਲਾਉਂਦਾ। ਜਿਹੜੇ ਬੰਦੇ ਨੂੰ ਇਹ ਲੱਗਦਾ ਨਾ ਵੀ ਯਾਰ ਵੀ ਭਰਾਵਾਂ ਦੇ ਘਰੇ ਕੰਮ ਕਰਨਾ, ਫਿਰ ਉਹ ਤਸੱਲੀ ਕਰਾਉਣ ਦੀ ਕੋਸ਼ਿਸ਼ ਕਰਦਾ ਹੁੰਦਾ। ਇਹ ਆਪਣੇ ਬੰਦੇ ਕੰਮ ਕਰੀ ਜਾਂਦੇ ਰਾਜਿਆਂ ਵਾਲੇ। ਖੁੱਲ੍ਹ ਨਾ ਜਾਵੇ, ਮੈਂ ਸ਼ਕਤੀਮਾਨ ਖੁੱਲੂਗਾ ਹੀ, ਮੈਨੂੰ ਲੱਗਦਾ ਕਿ ਨਹੀਂ ਖੁੱਲ੍ਹਦਾ ਹੁਣ। ਤੇ ਅਸੀਂ ਸਿਰਫ ਪੰਗਾ ਲੈਣ ਆਉਂਦੇ ਹੁੰਦੇ ਹਾਂ, ਅਸੀਂ ਮਿਸਤਰੀਆਂ ਸਲੇਡੇ ਬਣਨ ਨੂੰ ਫਿਰਦੇ ਆ। ਤੇ ਕਬਜ਼ੇ ਸੋਹਣੇ ਆ, ਤਸੱਲੀ ਆ। ਤੇ ਇੰਨਾ ਪੈਸਾ ਲਾ ਕੇ ਵੀ ਮੇਰੇ ਖਿਆਲ 'ਚ ਹੁਣ ਸਾਰੇ ਟੋਟਲ ਕਬਜ਼ੇ ਕਿੰਨੇ ਲੱਗ ਜਾਣੇ? 100 ਕਬਜ਼ੇ ਮਗਰ ਜੇ ਫਰਕ ਲਾਈਏ ਤਾਂ ਮੇਰਾ ਖਿਆਲ ਆ ਵੀ 11 ਤੋਂ 12,000 ਰੁਪਏ ਦਾ ਫਰਕ ਪੈਣਾ ਚਾਹੀਦਾ ਸਹੀ ਸਮਾਨ ਮਗਰ ਸਣੇ ਪੇਚ। ਤੇ ਜਦੋਂ ਉਹਨੂੰ ਆਪਾਂ ਕਵਰ ਕੁਵਰ, ਵਾਹਵਾ ਗੱਲਾਂ ਦਾ ਫਰਕ ਆ ਯਾਰ। ਅਸੀਂ ਜਦੋਂ ਇਸ ਕੰਮ 'ਚ ਪਏ ਆ ਨਾ, ਸਾਨੂੰ ਵਾਹਵਾ ਗੱਲਾਂ ਦਾ ਫਰਕ ਜਿਹਾ ਪਤਾ ਲੱਗਿਆ। ਤਸੱਲੀ ਆ ਇਸ ਗੱਲ ਦੀ, ਸੋਹਣਾ ਵੀ ਲੱਗਦਾ ਕੰਮ ਕੀਤਾ। ਜਦੋਂ ਮਾਲਕ ਨੇ ਆਪਣੇ ਯਕੀਨ ਕੀਤਾ ਹੋਵੇ ਤਾਂ ਯਕੀਨ ਨੂੰ ਬਰਕਰਾਰ ਰੱਖਣ ਵਾਸਤੇ ਕਈ ਵਾਰ ਪੱਲਿਓਂ ਪੈਸੇ ਵੀ ਪਾਉਣੇ ਪੈਂਦੇ ਆ। ਤੇ ਸਾਰੀ ਅਸੈਸਰੀ ਜੇ ਤੁਹਾਡੀ 1.5 ਲੱਖ ਦੀ ਆਉਂਦੀ ਆ ਤੇ ਮੇਰਾ ਖਿਆਲ ਆ ਵੀ ਹੋਰ 20,000 ਪੈ ਜਾਊਗਾ ਸਾਰੇ ਕੰਮ ਮਗਰ, ਇੰਨਾ ਕੁ ਪੈਂਦਾ ਤੇ ਤਸੱਲੀ ਵੱਧ ਹੋ ਜਾਂਦੀ। ਇਹ ਸਮੇਤ ਸਮਾਨ ਦੇ ਵਿੱਚ ਆਪਣਾ ਸਮਾਨ ਲਾਇਆ ਹੋਇਆ, ਤਸੱਲੀ ਕਰਾਈ ਆ। ਰਾਜੇ ਵਾਲੀ ਕੋਠੀ ਦਾ ਲਗਭਗ ਸਾਰਾ ਕੰਮ ਡਨ ਹੋ ਚੱਲਿਆ ਤੇ ਉੱਥੇ ਇਹੋ ਜਿਹੀਆਂ ਕਮੀਆਂ ਹੀ ਰਹਿਣ ਨਹੀਂ ਦਿੱਤੀਆਂ ਵੀ ਜਿਹੜੀਆਂ ਮਾਲਕ ਨੂੰ 5 ਸਾਲ 4 ਸਾਲ ਬਾਅਦ ਵੀ ਫਿਕਰ ਪਵੇ। ਓਕੇ ਜੀ, ਕਿਹੜਾ ਕਿਹੜਾ ਸਹਿਮਤ ਹੈ ਇਸ ਗੱਲ ਨਾਲ, ਜ਼ਰੂਰ ਕਮੈਂਟ, ਲਾਈਕ, ਸ਼ੇਅਰ ਤੇ ਕਰਿਓ ਜ਼ਰੂਰ। ਧੰਨਵਾਦ ਜੀ।